करो, हम तुम्हारे साथ हैं। बाबा तेरी सोच पे पहरा देंगे ठोक के।
निकलो बाहर मकानों से,
जंग लड़ो बेईमानों से।
निकलो बाहर मकानों से,
जंग लड़ो बेईमानों से।
निकलो बाहर मकानों से,
जंग लड़ो बेईमानों से।
बोल पचासी
जय मूल निवासी।
बोल पचासी बोल पचासी
जय मूल निवासी। जय मूल निवासी।
गाय सुरक्षित है,
बहन बेटियां ना माएं सुरक्षित है।
मोदी तेरे राज में गाय सुरक्षित है।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਹੁਣ ਮੈਂ
ਨੂੰ ਭਗਵਾਨ ਵਾਲਮੀਕੀ ਧਰਮਸ਼ਾਲਾ ਸੰਸਾਰਪੁਰ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਇਹਨਾਂ ਨੂੰ ਸਮਰਥਨ ਦਿੰਦੇ ਹਾਂ। ਜਿੱਥੇ ਵੀ ਇਸ ਰੋਸ ਪ੍ਰਦਰਸ਼ਨ ਵਿੱਚ ਸਾਨੂੰ ਸੱਦਣਗੇ, ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ।
ਕਰਦੇ ਆ ਤੇ ਉਹਦਾ ਵਿਰੋਧ ਕਰਦੇ ਆ। ਸੋ ਮੈਂ ਕੋਈ ਜ਼ਿਆਦਾ ਨਾ ਕਹਿੰਦੇ ਹੋਇਆ, ਅਸੀਂ ਆਪਣੇ ਵੱਡੇ ਵੀਰ ਦੇ ਨਾਲ ਤਨ ਮਨ ਧਨ ਨਾਲ ਧਨ ਦੇ ਨਾਲ ਖੜੇ ਆ। ਜੇ ਡਾਕਟਰ ਮੋਮਿਤਾ ਨੂੰ ਇਨਸਾਫ ਨਹੀਂ ਮਿਲਦਾ ਤੇ ਅਸੀਂ ਇੱਕ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਆ ਪੂਰੇ ਪੰਜਾਬ ਲੈਵਲ ਦਾ ਖੜਾ ਕਰਾਂਗੇ। ਇਹਦੇ ਲਈ ਕਲਕੱਤਾ ਸਰਕਾਰ ਤੇ ਸੈਂਟਰ ਗਵਰਨਮੈਂਟ ਜਿਹੜੀ ਆ, ਉਹਦੀ ਜ਼ਿੰਮੇਵਾਰੀ ਹੋਊਗੀ। ਸੋ ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ। ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਦੇ ਮੁੱਖ ਸੰਚਾਲਕ ਅਨਿਲ ਅੰਸੀ ਵੱਲੋਂ ਜੋ ਕਿ ਇਹ ਰੋਸ ਮਾਰਚ ਕੱਢਿਆ ਗਿਆ, ਜੋ ਕਿ ਅਪੀਲ ਕੀਤੀ ਗਈ ਸੀ ਆਮ ਤੇ ਖਾਸ ਜਨਤਾ ਨੂੰ ਕਿ ਇਸ ਇਕੱਠ ਦੇ ਵਿੱਚ ਇਕੱਠੇ ਹੋਵੋ। ਤੇ ਮੈਂ ਇਹ ਬੇਨਤੀ ਕਰਦਾ ਕਿ ਜ਼ੁਲਮ ਤੁਹਾਡੇ ਤੇ ਓਨਾ ਚਿਰ ਤੱਕ ਹੁੰਦੇ ਰਹਿਣੇ ਆ ਜਿੰਨਾ ਚਿਰ ਤੱਕ ਤੁਸੀਂ ਜਾਗ ਕੇ ਇਕੱਠੇ ਨਹੀਂ ਹੁੰਦੇ। ਜਿੰਨਾ ਚਿਰ ਤੱਕ ਸਾਡੇ ਸਮਾਜ ਦੇ ਲੋਕ ਆਪਣੇ ਰਾਜ ਭਾਗ ਦੇ ਕਾਬਲ ਨਹੀਂ ਹੁੰਦੇ, ਓਨਾ ਚਿਰ ਤੱਕ ਤੁਹਾਡੇ ਤੇ ਜ਼ੁਲਮ ਹੁੰਦੇ ਰਹਿਣੇ ਆ। ਆਪਸ 'ਚ ਲੜ ਕੇ ਉਹ ਤੁਹਾਨੂੰ ਫਸਾਉਣਾ ਚਾਹੁੰਦੇ ਆ, ਤੁਹਾਡੇ 'ਚ ਫਸਾ ਚਾਹੁੰਦੇ ਆ ਤੇ ਤੁਹਾਨੂੰ ਕਦੇ ਵੀ ਰਾਜ ਸੱਤਾ ਦੇ ਭਾਗ 'ਚ ਲਿਆਉਣਾ ਨਹੀਂ ਚਾਹੁੰਦੇ। ਤੇ ਮੈਂ ਆਪਣੇ ਸਮਾਜ ਨੂੰ ਵੀ ਬੇਨਤੀ ਕਰਦਾ ਕਿ ਇਦਾਂ ਦੇ ਜ਼ੁਲਮ ਤੇ ਜੇ ਬਚਣਾ ਆ ਤੇ ਤੁਹਾਨੂੰ ਸੰਗਠਿਤ ਹੋਣਾ ਪੈਣਾ ਵਾ। ਬਾਬਾ ਸਾਹਿਬ ਦਾ ਕੱਲਾ ਨਾਰਾ ਜਿਹੜਾ ਆ, ਉਹਨੂੰ ਸਿਰਫ ਨਾਰਿਆਂ ਤੱਕ ਨਾ ਰੱਖੋ, ਉਹਨੂੰ ਤੁਹਾਨੂੰ ਅਪਣਾਉਣਾ ਪੈਣਾ ਵਾ। ਅੱਜ ਸਮੇਂ ਦੀ ਮੰਗ ਆ ਕਿ ਉਸ ਨਾਰੇ ਨੂੰ ਅਪਣਾਓ, ਪੜੋ, ਜੁੜੋ ਤੇ ਸੰਘਰਸ਼ ਕਰੋ ਉਹਦੇ ਨੂੰ। ਅੱਜ ਤੁਹਾਨੂੰ ਕਿਸੇ ਦੇਵੀ ਨੂੰ ਪੜਨ ਦੀ ਲੋੜ ਨਹੀਂ, ਅੱਜ ਔਰਤ ਨੂੰ ਫੂਲਨ ਦੇਵੀ ਨੂੰ ਪੜਨ ਦੀ ਲੋੜ ਆ। ਤੇ ਜਿੰਨੇ ਵੀ ਫੂਲਨ ਦੇਵੀ ਨੂੰ ਪੜੂਗੀ ਔਰਤ, ਉਹ ਆਪਣੇ ਸੈਲਫ ਡਿਫੈਂਸ ਸਿੱਖੂਗੀ। ਮੈਂ ਬੇਨਤੀ ਕਰੂੰਗਾ ਆਪਣੇ ਸਾਰੇ ਹੀ ਭੈਣ ਭਰਾਵਾਂ ਨੂੰ, ਜਿੰਨੇ ਵੀ ਸਾਡੇ ਸਮਾਜ ਦੇ ਆ, ਉਹਨਾਂ ਨੂੰ ਕਹੂੰਗਾ ਕਿ ਆਪਣੀਆਂ ਧੀਆਂ ਭੈਣਾਂ ਨੂੰ ਇਸ ਵਕਤ ਜਿੱਥੇ ਆਪਾਂ ਸਿੱਖਿਆ ਤੇ ਜ਼ੋਰ ਦਿੰਦੇ ਆ, ਉੱਥੇ ਸੈਲਫ ਡਿਫੈਂਸ ਤੇ ਵੀ ਜ਼ੋਰ ਦੇਣਾ ਚਾਹੀਦਾ ਕਿ ਉਹ ਆਪਣੀ ਸੁਰੱਖਿਆ ਕਿਸੇ ਨਾ ਕਿਸੇ ਤਰੀਕੇ ਨਾਲ ਆਪ ਕਰ ਸਕੇ। ਧੰਨਵਾਦ।
ਮੀਡੀਆ ਜਿਹੜਾ ਆ ਉਨੀ ਤਵੱਜੋ ਨਹੀਂ ਦਿੰਦਾ, ਲੇਕਿਨ ਜਦੋਂ ਦਲਿਤ ਸਮਾਜ ਤੋਂ ਬਾਹਰ ਕਿਸੇ ਹੋਰ ਸਮਾਜ ਦੀ ਬੇਟੀ ਦੇ ਉੱਤੇ ਵਾਪਰਦੀ ਆ, ਤਾਂ ਜਿਹੜਾ ਮੀਡੀਆ ਆ, ਜਿਹੜੀ ਰਾਜਨੀਤੀ ਆ, ਉਹ ਪੂਰੀ ਤਰ੍ਹਾਂ ਸਰਗਰਮ ਹੋ ਜਾਂਦੀ ਆ। ਕਿਉਂਕਿ ਅਸੀਂ ਤਾਂ ਇਸ ਗੱਲ ਨੂੰ ਜਾਣਦੇ ਆ ਕਿ ਸ਼ਡਿਊਲ ਕਾਸਟ ਦੀ ਬੇਟੀ ਉਹ ਵੀ ਦੇਸ਼ ਦੀ ਬੇਟੀ ਔਰ ਗੈਰ ਸ਼ਡਿਊਲ ਕਾਸਟ ਦੀ ਬੇਟੀ ਉਹ ਵੀ ਦੇਸ਼ ਦੀ ਬੇਟੀ ਆ। ਤੋ ਜਿਸ ਦੇ ਨਾਲ ਵੀ ਉਹਦੀ ਅਸਮਤ ਲੁੱਟੀ ਜਾਂਦੀ ਆ, ਉਹ ਦੇਸ਼ ਦੀ ਬੇਟੀ ਆ, ਉਸ ਦੇਸ਼ ਦੀ ਅਸਮਤ ਆ। ਤੋ ਅਸੀਂ ਘੋਰ ਨਿਖੇਧੀ ਕਰਦੇ ਆ ਭਾਜਪਾ ਦੀ, ਘੋਰ ਨਿਖੇਧੀ ਕਰਦੇ ਆ ਆਰਐਸਐਸ ਦੀ, ਘੋਰ ਨਿਖੇਧੀ ਕਰਦੇ ਆ ਇਹਨਾਂ ਦੇ ਨਿਯੋਗ ਕਾਡਰ ਦੀ ਔਰ ਮੰਗ ਕਰਦੇ ਆ ਮਾਨਯੋਗ ਸੁਪਰੀਮ ਕੋਰਟ ਤੋਂ ਕਿ ਸਖਤ ਤੋਂ ਸਖਤ ਕਾਨੂੰਨ ਜਿਹੜਾ ਆ ਉਹ ਫਾਂਸੀ ਦੀ ਸਜ਼ਾ ਤੋਂ ਉੱਪਰ ਜਿਹੜਾ ਆ ਉਹ ਲਾਗੂ ਕੀਤਾ ਜਾਵੇ। ਔਰ ਨਖਿੱਧ ਸਰਕਾਰ, ਮੋਦੀ ਸਰਕਾਰ, ਭਾਜਪਾ, ਆਰਐਸਐਸ ਸ਼ਰਮ ਕਰੇ, ਡੁੱਬ ਮਰੇ ਕਿ ਆਰਡੀਨੈਂਸ ਲੈ ਕੇ ਆਵੇ ਜੋ ਇਸ ਦੇ ਉੱਤੇ ਸਖਤ ਤੋਂ ਸਖਤ ਸਜ਼ਾ ਹੋ ਚੁੱਕੇ। ਜੈ ਭੀਮ, ਜੈ ਭਾਰਤ। ਮੋਮਿਤਾ ਹਮ ਸ਼ਰਮਿੰਦਾ ਹੈ, ਤੇਰੇ ਕਾਤਿਲ ਜ਼ਿੰਦਾ ਹੈ। ਆਰਐਸਐਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਤੀਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨੂਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਯੋਗਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੰਨਵਾਦ। ਜੈ ਭੀਮ, ਜੈ ਭਾਰਤ।
ਇਹਨਾਂ ਨੂੰ ਭਗਵਾਨ ਵਾਲਮੀਕੀ ਧਰਮਸ਼ਾਲਾ ਸੰਸਾਰਪੁਰ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਇਹਨਾਂ ਨੂੰ ਸਮਰਥਨ ਦਿੰਦੇ ਹਾਂ। ਜਿੱਥੇ ਵੀ ਇਸ ਰੋਸ ਪ੍ਰਦਰਸ਼ਨ ਵਿੱਚ ਸਾਨੂੰ ਸੱਦਣਗੇ, ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ।
हम तुम्हारे साथ हैं। बाबा तेरी सोच पे पहरा देंगे ठोक के।
निकलो बाहर मकानों से,
जंग लड़ो बेईमानों से।
निकलो बाहर मकानों से,
जंग लड़ो बेईमानों से।
निकलो बाहर मकानों से,
जंग लड़ो बेईमानों से।
बोल पचासी
जय मूल निवासी।
बोल पचासी बोल पचासी
जय मूल निवासी। जय मूल निवासी।
नारी के सम्मान में
मूल निवासी मैदान में।
ਭੀਮਾ ਤੇਰੀ ਸੋਚ ਤੇ
ਪਹਿਰਾ ਦੇਾਂਗੇ ਠੋਕ ਕੇ।
ਭੀਮਾ ਤੇਰੀ ਸੋਚ ਤੇ
ਪਹਿਰਾ ਦੇਾਂਗੇ ਠੋਕ ਕੇ।
ਭੀਮਾ ਤੇਰੀ ਸੋਚ ਤੇ
ਪਹਿਰਾ ਦੇਾਂਗੇ ਠੋਕ ਕੇ।
ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
ਮੋਮਿਤਾ ਦੇ ਕਾਤਲਾਂ ਨੂੰ ਫਾਂਸੀ ਦਿਓ,
ਫਾਂਸੀ ਦਿਓ, ਫਾਂਸੀ ਦਿਓ।
बाबा तेरी सोच पे बाबा तेरी सोच पे
ਪਹਿਰਾ ਦੇਾਂਗੇ ਠੋਕ ਕੇ। ਪਹਿਰਾ ਦੇਾਂਗੇ ਠੋਕ ਕੇ।
ਲਲਿਤ ਜੀ ਕਿੱਥੇ ਗਏ?
ਲਲਿਤ ਜੀ।
ਵਾਲਮੀਕੀ ਸਭਾ ਦੇ ਭਾਰਤ ਦੇ ਕੈਸ਼ੀਅਰ ਤੇ ਭਗਵਾਨ ਵਾਲਮੀਕੀ ਸੁੰਦਰਤਾ ਅਭਿਆਨ ਕਮੇਟੀ ਦੇ ਮੁਖੀ ਰਾਜਨ ਘਈ ਜੀ ਨੂੰ ਵੀ ਉਹ ਵੀ ਪਲੀਜ਼ ਮੰਚ ਤੇ ਆ ਕੇ ਜੋ ਧੱਕੇਸ਼ਾਹੀਆਂ ਸਮਾਜ ਦੇ ਵਿੱਚ ਹੋ ਰਹੀਆਂ, ਲਗਾਤਾਰ ਵੱਧ ਰਹੀਆਂ, ਉਹ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨ। ਰਾਜਨ ਘਈ ਜੀ।
ਜੈ ਭੀਮ, ਜੈ ਭਾਰਤ। ਭਾਰਤੀ ਮੁਕਤੀ ਮੋਰਚਾ ਦੇ ਮੁੱਖ ਸੰਚਾਲਕ ਅਨੀਲ ਹੰਸ ਜੀ ਦੇ ਅਸੀਂ ਨਾਲ ਆ, ਜੋ ਇਸ ਕੈਂਡਲ ਮਾਰਚ ਦਾ ਸਾਡੇ ਨਾਲ ਹਿੱਸਾ ਬਣਾਇਆ। ਜੋ ਇਸ ਬੇਟੀ ਦੇ ਨਾਲ ਹੋਇਆ, ਅਸੀਂ ਇਹਨਾਂ ਦੇ ਨਾਲ ਆ। ਔਰ ਬੜਾ ਦੁੱਖ ਹੈ ਇਸ ਚੀਜ਼ ਦਾ ਵੀ ਜੋ ਇਹ ਸਰਕਾਰਾਂ ਆਪਣਾ ਇਹ ਸਹੀ ਢੰਗ ਨਾਲ ਨਹੀਂ ਚੱਲਦੀਆਂ ਪਈਆਂ, ਤੇ ਜੋ ਅਨੀਲ ਹੰਸ ਜੀ ਜਿੱਥੇ ਸਾਨੂੰ ਬੁਲਾਉਣਗੇ, ਅਸੀਂ ਉੱਥੇ ਇਹਨਾਂ ਦੇ ਨਾਲ ਖੜੇ ਹਾਂ। ਜੈ ਭੀਮ, ਜੈ ਭਾਰਤ।
ਜਿਹੜੇ ਚਿਹਰੇ ਤੁਹਾਨੂੰ ਦਿਖਾਏ ਜਾ ਰਹੇ ਨੇ, ਗ੍ਰਿਫਤਾਰ ਕਰ ਲਏ ਆ, ਇਹ ਛੋਟੀਆਂ ਛੋਟੀਆਂ ਕਠਪੁਤਲੀਆਂ। ਜਿਹੜਾ ਮਾਸਟਰਮਾਈਂਡ ਦੇ ਪਿੱਛੇ ਬੈਠਾ, ਜਿਹੜਾ ਗੈਂਗਰੇਪ ਸਤਾਰਾਂ ਅਠਾਰਾਂ ਲੋਕਾਂ ਨੇ ਕੀਤਾ, ਉਹਦੇ ਵਿੱਚ ਜਿਹੜੇ ਮਾਸਟਰਮਾਈਂਡ ਆ, ਉਹ ਹਾਲੇ ਵੀ ਆਪਣੇ ਘਰਾਂ ਦੇ ਵਿੱਚ ਬੈਠੇ ਆ। ਤੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਇਹ ਛੋਟੇ ਛੋਟੇ ਜਿਹੜੇ ਮੋਹਰੇ ਆ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਸ ਗੱਲ ਨੂੰ ਠੰਡਾ ਨਹੀਂ ਪੈਣ ਦੇਵਾਂਗੇ। ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਕੜੀ ਤੋਂ ਕੜੀ ਜਿਹੜੀ ਸਜ਼ਾ ਆ, ਉਹ ਦਿੱਤੀ ਜਾਵੇ। ਜੇ ਸਰਕਾਰ ਕੋਲ ਕੋਈ ਇਹੋ ਜਿਹਾ ਪ੍ਰੋਵੀਜ਼ਨ ਨਹੀਂ ਆ, ਤੇ ਉਹ ਆਵਾਮ ਦੇ ਹੱਥ ਇਹਨਾਂ ਲੋਕਾਂ ਨੂੰ ਛੱਡ ਦੇਣ। ਇਹਨਾਂ ਦੀ ਸਜ਼ਾ ਜਿਹੜੀ ਆ, ਉਹ ਆਵਾਮ ਨੇ ਸੋਚੀ ਹੋਈ ਹੈ। ਤੇ ਮੈਂ ਬਹੁਤ ਧੰਨਵਾਦੀ ਹਾਂ ਸਮਾਜਿਕ ਇਨਸਾਫ ਕੌਂਸਲ ਦੇ ਪੂਰੀ ਟੀਮ ਦਾ, ਸਰਪੰਚ ਰਮੇਸ਼ ਚੋਕਾ ਜੀ ਦਾ, ਲਲਿਤ ਅੰਬੇਦਕਰ ਜੀ ਦਾ, ਐਡਵੋਕੇਟ ਵਿਜੇ ਬੱਤਨ ਜੀ ਦਾ ਤੇ ਸਤਿਗੁਰੂ ਕਬੀਰ ਟਾਈਗਰ ਫੋਰਸ ਦੇ ਮੁਖੀ ਅਰੁਣ ਸੰਧਲ ਜੀ ਤੇ ਵੈਲਫੇਅਰ ਸੁਸਾਇਟੀ ਭਗਵਾਨ ਵੈਲਫੇਅਰ ਭਗਵਾਨ ਵੈਲਫੇਅਰ ਸੁਸਾਇਟੀ ਦੇ ਮੁਖੀ ਸੋਮਾ ਗਿੱਲ ਜੀ ਦਾ ਸਭ ਤੋਂ ਜ਼ਿਆਦਾ ਧੰਨਵਾਦੀ ਹਾਂ, ਜਿਹੜੇ ਹਰ ਵਾਰ ਜਲੰਧਰ ਕੈਂਟ ਦੇ ਵਿੱਚ ਤਨ ਮਨ ਤੇ ਧਨ ਦੇ ਨਾਲ ਕੋਈ ਵੀ ਐਜੀਟੇਸ਼ਨ ਹੋਵੇ, ਉਹਦੇ ਵਿੱਚ ਭਰਵਾਂ ਹੁੰਗਾਰਾ ਦਿੰਦੇ ਆ। ਨਵਯੁਗ ਵਾਲਮੀਕੀ ਸਭਾ ਦੇ ਮੁਖੀ ਮੇਰੇ ਵੀਰ ਭਾਰਤ ਬੱਤਰਾ ਜੀ ਤੇ ਕੇਵਲ ਬੱਤਰਾ ਜੀ, ਉਹਨਾਂ ਦੇ ਨਾਲ ਸੰਸਾਰਪੁਰ ਤੋਂ ਮੇਰੇ ਵੀਰ ਲੱਕੀ ਬੈਂਸ ਜੀ, ਜਿਹੜੇ ਕਿ ਸੰਸਾਰਪੁਰ ਭਗਵਾਨ ਵਾਲਮੀਕੀ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਨੇ, ਤੇ ਉਹਨਾਂ ਦੇ ਨਾਲ ਕੈਂਟੋਨਮੈਂਟ ਬੋਰਡ।